ਆਪਣੇ ਕੋਲੇ 5 ਕਿਲੋ ਵਾਟ ਤੋਂ ਸਟਾਰਟ ਹੋ ਕੇ ਜੀ ਅੱਗੇ 100, 200, ਕਿੰਨੇ ਵੀ ਅੱਗੇ ਬਣਵਾਉਣਾ ਚਾਹੁੰਦੇ ਆ।
5 ਤੋਂ ਮਤਲਬ ਸਟਾਰਟਿੰਗ ਆ, 5 ਤੋਂ ਸਟਾਰਟ ਹੋ ਜਾਂਦਾ, ਉਸ ਤੋਂ ਬਾਅਦ ਜਿੱਥੇ ਤੱਕ ਮਰਜ਼ੀ ਲੈ ਜਾਓ ਤੁਸੀਂ।
ਹਾਂਜੀ, ਇਹ ਮੋਟਰਾਂ ਜਿਵੇਂ ਸੈਲਰਾਂ ਦੇ ਵਿੱਚ ਲੱਗਦੀਆਂ ਨੇ ਜਾਂ ਜਿਵੇਂ ਖਰਾਦ ਵਾਲਿਆਂ ਦੇ ਮਿਸਤਰੀਆਂ ਦੇ ਲੱਗਦੀਆਂ ਨੇ ਜਾਂ ਕੋਈ ਡੈਰੀਆਂ ਹੁੰਦੀਆਂ ਨੇ, ਸਾਰੇ ਕਿਤੇ ਲੱਗਦੀਆਂ ਨੇ ਜੀ।
ਇਹ
ਇਹ ਇੱਕ ਪਾਵਰ ਤੋਂ ਲੈ ਕੇ 100 ਕਿਲੋ ਵਾਟ ਤੱਕ ਦੀ ਆਪਣੇ ਕੋਲ ਮੋਟਰ ਪਈ ਹੈ ਜੀ।
ਠੀਕ ਹੈ। ਇੱਕ ਪਾਵਰ ਤੋਂ ਲੈ ਕੇ 100 ਤੱਕ ਦੀ ਮੋਟਰ ਪਈ ਆ, ਸੈਕਿੰਡ ਹੈਂਡ ਮੋਟਰ ਆ, ਸੈਕਿੰਡ।
ਹਾਂਜੀ, ਸਾਰੀ ਮੋਟਰ ਪਈ ਹੈ, ਸੈਕਿੰਡ ਹੈਂਡ ਮੋਟਰ। ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਖੜੇ ਹਾਂ ਬਰਨਾਲੇ ਦੇ ਵਿੱਚ ਤੇ ਗੱਲ ਕਰਾਂਗੇ ਅੱਜ ਜਨਰੇਟਰਾਂ ਬਾਰੇ। ਕਿਸੇ ਭਰਾ ਨੂੰ ਜਨਰੇਟਰ ਚਾਹੀਦੇ ਆ, ਮੋਟਰਾਂ ਚਾਹੀਦੀਆਂ ਤੇ ਜਾਂ ਤੁਹਾਨੂੰ ਚਾਹੀਦਾ ਟਰਾਂਸਫਾਰਮਰ ਜਾਂ ਪਾਵਰ ਕੰਟਰੋਲਰ, ਚਾਹੇ ਸੈਲਰਾਂ ਦੇ ਵਿੱਚ ਲਾ ਲਓ ਜਾਂ ਕਿਤੇ ਵੀ ਲਾ ਲਓ। ਤੇ ਜਨਰੇਟਰ ਜੇ ਘਰਾਂ ਵਾਸਤੇ ਚਾਹੀਦਾ, ਦੁਕਾਨ ਵਾਸਤੇ ਚਾਹੀਦਾ ਜਾਂ ਇੰਡਸਟਰੀ ਵਾਸਤੇ ਚਾਹੀਦਾ, ਕਿਸੇ ਚੀਜ਼ ਵਾਸਤੇ ਵੀ ਚਾਹੀਦਾ ਜਨਰੇਟਰ ਬਾਈ ਕੋਲੇ ਹਾਜ਼ਰ ਹੋਣਗੇ। ਬਾਈ ਸਾਡੇ ਨਾਲ ਆ ਦਵਿੰਦਰ ਸੋਨੀ, ਸੋਨੀ ਇਲੈਕਟ੍ਰਿਕ ਵਰਕਸ। ਤੇ ਬਾਈ ਦੱਸੋ ਕਿਹੜੀ ਪਾਵਰ ਤੋਂ ਜਨਰੇਟਰ ਸਟਾਰਟ ਹੋ ਜਾਂਦਾ ਆਪਣੇ ਕੋਲੇ?
ਆਪਣੇ ਕੋਲੇ 5 ਕਿਲੋ ਵਾਟ ਤੋਂ ਸਟਾਰਟ ਹੋ ਕੇ ਜੀ ਅੱਗੇ 100, 200, ਕਿੰਨੇ ਵੀ ਅੱਗੇ ਬਣਵਾਉਣਾ ਚਾਹੁੰਦੇ ਆ।
5 ਤੋਂ ਮਤਲਬ ਸਟਾਰਟਿੰਗ ਆ, 5 ਤੋਂ ਸਟਾਰਟ ਹੋ ਜਾਂਦਾ, ਉਸ ਤੋਂ ਬਾਅਦ ਜਿੱਥੇ ਤੱਕ ਮਰਜ਼ੀ ਲੈ ਜਾਓ ਤੁਸੀਂ।
ਹਾਂਜੀ ਹਾਂਜੀ,
ਤੇ ਇਹਦੇ ਵਿੱਚ ਬਾਈ ਕੀ ਗਾਰੰਟੀ ਵਾਰੰਟੀ ਰਹਿੰਦੀ ਆ?
ਇਹਦੇ ਵਿੱਚ 1 ਸਾਲ ਦੀ ਗਾਰੰਟੀ ਰਹਿੰਦੀ ਹੈ ਜੀ ਪੂਰੀ ਆਪਣੀ, ਪੂਰੀ ਆਪਣੀ ਜੀ ਕੋਈ।
ਪੂਰੀ ਆਪਣੀ। ਇਹ ਤਾਂ ਤੁਹਾਡੇ ਬਣੇ ਬਣਾਏ ਲਾ ਲਓ ਵੀ ਜਿਹੜਾ ਤੁਸੀਂ ਤਿਆਰ ਕਰਦੇ ਹੋ ਆਪਦੀ ਗਾਰੰਟੀ ਦੇ ਹਿਸਾਬ ਨਾਲ।
ਹਾਂਜੀ,
ਜੇ ਕਿਸੇ ਭਰਾ ਨੇ ਕੋਈ ਆਪਦੇ ਮਨਪਸੰਦ ਦਾ ਤਿਆਰ ਕਰਾਉਣਾ ਹੋਵੇ, ਉਹ ਵੀ ਕਰ ਦਿਓਗੇ?
ਉਹ ਵੀ ਆਪਾਂ ਨੂੰ ਆਰਡਰ ਦੇ ਦੇ ਜੀ, ਆਪਾਂ ਉਹ ਵੀ ਕਰ ਦਿਆਂਗੇ।
ਉਹ ਵੀ ਕਰ ਦਾਂਗੇ।
ਹਾਂਜੀ, ਇਹ 40 ਕਿਲੋ ਵਾਟ ਦਾ ਆ ਗਿਆ ਜੀ, 40 ਕਿਲੋ ਵਾਟ ਦਾ ਆ ਗਿਆ
ਆਹ ਕਿੰਨੇ ਕਿਲੋ ਵਾਟ ਦਾ ਆ ਜਾਂਦਾ ਜੀ? 40 ਕਿਲੋ ਵਾਟ ਦਾ ਆ ਜਾਂਦਾ। 40 ਕਿਲੋ ਵਾਟ ਦਾ ਆ ਜਾਂਦਾ। ਜੇ ਕਿਸੇ ਨੂੰ ਵੀ ਕੋਈ ਘਰ ਵਾਸਤੇ ਜਾਂ ਦੁਕਾਨ ਜਾਂ ਕਿਸੇ ਫੈਕਟਰੀ ਵਾਸਤੇ ਚਾਹੀਦਾ ਜਾਂ ਗੁਰੂ ਘਰ ਵਾਸਤੇ ਵੀ, ਕਿੰਨੀ ਕੰਪੈਸਿਟੀ ਦਾ ਚੱਲ ਜਾਂਦਾ ਏਸੀ ਵਗੈਰਾ?
ਗੁਰੂ ਘਰ। ਇਹ ਮੰਨ ਕੇ ਚਲੋ ਜੀ ਗੁਰੂ ਘਰਾਂ ਦੇ ਵਿੱਚ ਹੀ ਜ਼ਿਆਦਾਤਰ ਲੱਗਦੇ ਨੇ ਇਹ। ਇਹ 15 ਤੋਂ 20 ਏਸੀ ਲਾ ਕੇ ਵਿੱਚ ਪਲੱਸ ਜੋ ਲੋਡ ਵੀ ਹੁੰਦਾ ਗਾ ਸਾਰਾ ਉਹ ਚੱਕ ਲੈਂਦੇ ਨੇ ਜੀ।
ਮਤਲਬ ਦੂਰ ਦਰਾਡੇ ਜਾਣ ਦੀ ਰੇਟ ਕੰਨੋਂ ਵਾਜਬ ਹੋਊਗਾ?
ਬਿਲਕੁਲ ਵਾਜਬ ਜੀ, ਬਿਲਕੁਲ।
ਰੇਟ ਕੰਨੋਂ ਵੀ ਵਾਜਬ ਆ, ਕਿਸੇ ਤਰੀਕੇ ਦਾ ਇਹ ਨਹੀਂ ਹੈਗਾ ਵੀ ਤੁਹਾਨੂੰ ਦੂਰ ਦਰਾਡੇ ਜਾਣਾ ਪਊ। ਬਾਕੀ ਸਕਰੀਨ ਦੇ ਉੱਤੇ ਨੰਬਰ ਪਾਇਆ, ਆਸੇ-ਪਾਸੇ ਸਰਚ ਮਾਰ ਲਿਓ ਰੇਟ ਦਾ। ਤੇ ਗਾਰੰਟੀ ਬਾਈ 2 ਸਾਲ ਦੀ ਕਰਦਾ ਕਿਸੇ ਵੀ ਚੀਜ਼ ਦੀ, ਇੱਕ ਸੌਰੀ 1 ਸਾਲ ਦੀ ਗਾਰੰਟੀ ਹਰ ਇੱਕ ਚੀਜ਼ ਦੀ ਆ ਜਾਂਦੀ, ਹਰ ਇੱਕ ਚੀਜ਼ ਦੀ 1 ਸਾਲ ਦੀ ਆ ਜਾਂਦੀ ਹੈ।
1 ਸਾਲ ਦੀ ਜੀ, ਹਰ ਇੱਕ ਚੀਜ਼ ਦੀ 1 ਸਾਲ ਦੀ। ਹਾਂਜੀ,
ਅੱਗੇ ਦਿਖਾਓ ਬਈ ਕਿਹੜੀ ਪਾਵਰ ਦਾ ਆ ਜਾਂਦਾ ਜੀ ਇਹ?
ਆ ਜਾਓ ਜੀ। ਇਹ ਅੱਗੇ 15 ਕਿਲੋ ਵਾਟ ਦਾ ਜਨਰੇਟਰ ਆ ਗਿਆ ਜੀ, 15 ਕਿਲੋ ਵਾਟ ਦਾ ਜੀ।
15 ਕਿਲੋ ਵਾਟ ਦਾ, ਠੀਕ ਹੈ।
ਇਹ 4 ਏਸੀ ਲੋਕ ਖਿੱਚੂਗਾ ਤੇ ਬਾਕੀ ਹੋਰ ਘਰ ਦਾ ਜੋ ਵੀ ਲੋਡ ਉਹ ਲਊਗਾ ਜੀ।
ਅੱਛਾ, 4 ਏਸੀ। ਜੇ ਬਾਈ ਕਿਸੇ ਨੇ ਦੂਰ ਦਰਾਡੇ ਬੈਠਾ ਬਾਈ ਨੇ, ਕਿਸੇ ਨੇ ਮਨਪਸੰਦ ਆ ਗਿਆ, ਤੁਹਾਡੀ ਤਸੱਲੀ ਦੇ ਉੱਤੇ ਆ, ਫੋਨ ਦੇ ਉੱਤੇ ਮੰਗਾਉਣਾ, ਭੇਜ ਦਿਓ ਘਰ?
ਹਾਂਜੀ ਹਾਂ, ਭੇਜਦੇ ਹਾਂ ਜੀ, ਭੇਜਦੇ ਹਾਂ ਅਸੀਂ।
ਲਓ ਬਈ ਘਰ ਬੈਠੇ ਤੁਸੀਂ ਆਰਡਰ ਮਾਰ ਸਕਦੇ ਆ, 1 ਸਾਲ ਦੀ ਬਾਈ ਦੀ ਗਾਰੰਟੀ ਰਹੂਗੀ, ਜੋ ਵੀ ਪ੍ਰੋਬਲਮ ਆਉਂਦੀ ਹੈ ਹਰ ਇੱਕ ਚੀਜ਼ ਦੀ, ਤਾਂ ਤੁਸੀਂ ਘਰੇ ਬੈਠੇ ਫੋਨ ਦੇ ਉੱਤੇ ਮੰਗਵਾ ਸਕਦੇ ਆ।
ਹਾਂਜੀ ਹਾਂ, ਹਰ ਇੱਕ ਚੀਜ਼।
ਰੇਟ ਬਾਈ ਨਾਲ ਸੰਪਰਕ ਕਰ ਲਿਓ ਵੀ 40 ਦਾ ਕਿੰਨਾ ਹੋਊਗਾ, 15 ਦਾ ਕਿੰਨਾ ਹੋਊ, 25 ਦਾ ਕਿੰਨਾ ਹੋਊ, ਉਹ ਅਲੱਗ-ਅਲੱਗ ਰੇਟ ਆ। ਇਹਦੇ ਵਿੱਚ ਬਾਈ ਇਹ ਤਾਂ ਅੱਗੇ ਮਤਲਬ ਆਵਾਜ਼ ਕਰਦੇ ਹੋਣਗੇ, ਇੱਕ ਸਾਊਂਡ ਪ੍ਰੂਫ ਆ ਜਾਂਦੇ ਆਪਣੇ ਕੋਲੇ, ਕਨੋਪੀ ਲੱਗਦੀ ਆ,
ਹਾਂਜੀ ਹਾਂਜੀ, ਉਹ ਕਨੋਪੀ ਲੱਗਦੀ ਹੈ ਜੀ ਉਹ। ਹਾਂਜੀ, ਉਹ ਕਨੋਪੀ ਲੱਗਦੀ ਹੈ, ਉਹ ਕਨੋਪੀ ਲੱਗ ਕੇ ਫਿਰ ਉਹਦਾ ਅਲੱਗ ਰੇਟ ਲੱਗ ਜਾਂਦਾ ਕਨੋਪੀ ਦਾ।
ਉਹਦਾ ਅਲੱਗ ਰੇਟ ਲੱਗ ਜਾਂਦਾ।
ਹਾਂਜੀ ਹਾਂਜੀ, ਫਿਰ ਉਹ ਹਾਂਜੀ ਸਾਰਾ ਰਿਪੇਅਰ ਦਾ ਕੰਮ ਜੀ।
ਤੇ ਰਿਪੇਅਰ ਦਾ ਵੀ ਕੰਮ ਹੈਗਾ ਬਾਈ, ਜਿਵੇਂ ਕਈ ਵਾਰੀ ਸੈਂਸਰਾਂ ਵਾਲੇ ਅੜ ਜਾਂਦੇ ਮਿਸਤਰੀਆਂ ਤੋਂ ਜਾਂ ਹੋਰ ਹੁੰਦੇ ਨੇ।
ਹਾਂਜੀ ਹਾਂ ਹਾਂ, ਉਹ ਸਾਰਾ ਆਪਣੇ ਕੋਲ ਰਿਪੇਅਰ ਦਾ ਕੰਮ ਸਾਰਾ ਜੀ। ਸੈਂਸਰਾਂ ਵਾਲੇ ਦਾ ਹੁਣ ਜਿਹੜੇ ਬਰਨਾਲੇ ਦੇ ਵਿੱਚ ਕੋਈ ਨਹੀਂ ਕੰਮ ਕਰਦਾ ਜਿਹੜਾ ਆਪਾਂ ਕੰਮ ਕਰਦੇ ਹਾਂ।
ਅੱਛਾ, ਬਰਨਾਲੇ ਦੇ ਵਿੱਚ ਕੋਈ ਨਹੀਂ ਸੈਂਸਰ ਦਾ ਕੰਮ ਕਰਦਾ, ਬਾਈ ਕੋਲੇ ਆ ਜਾਓ, ਸਕਰੀਨ ਦੇ ਉੱਤੇ ਨੰਬਰ ਪਾਇਆ ਹੋਇਆ। ਬਾਈ ਆਪਾਂ ਐਡਰੈਸ ਦੱਸ ਦਈਏ, ਰੋਡ ਕਿਹੜੀ ਆ ਇਹ?
ਇਹ ਨਾਈ ਵਾਲਾ ਰੋਡ ਆ ਗਿਆ ਜੀ, ਬਰਨਾਲਾ ਤੋਂ ਨਾਈ ਵਾਲਾ ਰੋਡ ਤੇ ਆ ਕੇ ਆਪਣੀ ਸੋਨੀ ਇਲੈਕਟ੍ਰਿਕ ਵਰਕਸ਼ਾਪ।
ਨਾਈ ਵਾਲਾ ਰੋਡ ਆ ਜਾਂਦਾ, ਸੋਨੀ ਇਲੈਕਟ੍ਰਿਕ ਵਰਕਸ ਆ ਜਾਂਦਾ। ਇਸ ਨੰਬਰ ਦੇ ਉੱਤੇ ਸੰਪਰਕ ਕਰ ਲਿਓ ਬਾਈ। ਜਨਰੇਟਰ ਤਾਂ ਉਹ ਪਏ ਆ, ਆਪਾਂ ਅੱਗੇ ਤੱਕ ਦਿਖਾਉਂਦੇ ਆ ਸਾਰੇ। ਤੇ ਅੱਗੇ ਬਾਈ ਦੱਸ ਦਿਓ, ਉਹ ਜਿਹੜਾ ਪਾਵਰ ਕੰਟਰੋਲਰ ਰੱਖਿਆ ਹੋਇਆ, ਇਹ ਕਿਹੜੇ ਕਿਹੜੇ ਕੰਮਾਂ ਵਾਸਤੇ ਕਿੱਥੇ ਕਿੱਥੇ ਮਨ ਤੁਸੀਂ ਲਾਉਂਦੇ ਆ ਇਹਨਾਂ ਨੂੰ?
ਹਾਂਜੀ, ਇਹ ਪਾਵਰ ਕੰਟਰੋਲ ਵਾਲਾ ਜਿਵੇਂ ਇਹ ਸੈਲਰਾਂ ਦੇ ਵਿੱਚ ਲੱਗਦਾ ਜੀ ਜ਼ਿਆਦਾਤਰ ਤਾਂ।
ਅੱਛਾ,
ਸੈਲਰਾਂ ਤੋਂ ਬਾਅਦ ਫਿਰ ਜਿਹੜੀਆਂ ਫੈਕਟਰੀਆਂ ਨੇਗੀਆਂ, ਜਿੱਥੇ ਮੰਨ ਲਓ ਕਿ ਮੰਨ ਕੇ ਚਲੋ ਵੀ ਜਿੱਥੇ 10, 20, 50 ਮੋਟਰਾਂ ਇਕੱਠੀਆਂ ਚੱਲਦੀਆਂ ਨੇ, ਉੱਥੇ ਹਰ ਕਿਤੇ ਇਹ ਲੱਗੂਗਾ ਜੀ।
ਮਤਲਬ ਇਹ ਨਹੀਂ ਹੈਗਾ ਵੀ ਇੱਕ ਸੁੱਚ ਇੱਧਰ ਆ ਗਈ, ਇੱਕ ਉੱਧਰ ਆ ਗਈ, ਇਹਦੇ ਇੱਕ ਜਗ੍ਹਾ ਤੇ ਹੋ ਗਿਆ।
ਸਾਰਾ ਇੱਕ ਇੱਕ ਜਗ੍ਹਾ ਤੇ ਹੋ ਗਿਆ।
ਇੱਕ ਬੰਦਾ ਕੰਟਰੋਲ ਕਰ ਸਕਦਾ।
ਇੱਕ ਬੰਦਾ ਇਹਦੀ ਟੇਕ ਕੇਅਰ ਕਰ ਸਕਦਾ।
ਠੀਕ ਹੈ। ਇਹਦਾ ਸਾਰੇ ਦਾ ਪਾਵਰ ਵੀ ਕੱਟ ਲੱਗ ਜਾਂਦਾ?
ਹਾਂਜੀ ਹਾਂ, ਸਾਰਾ ਇਹਦਾ ਜਿਹੜੀ ਪਾਵਰ ਕੱਟ ਆਉਂਦਾ, ਇੱਕੋ ਜਗ੍ਹਾ ਤੋਂ ਹੋ ਜਾਂਦਾ।
ਇੱਕੋ ਜਗ੍ਹਾ ਤੇ ਕਵਰ ਹੋ ਜਾਂਦਾ ਸਾਰਿਆਂ ਦਾ।
ਸਾਰੀ ਲਾਈਟ ਬੰਦ ਹੋ ਜਾਂਦੀ।
ਇਹ ਨਹੀਂ ਹੈਗਾ ਵੀ ਹਾਂ ਵੀ
ਨਾ ਜੀ ਨਾ, ਇੱਧਰ ਉੱਧਰ ਜਾਣ ਦੀ ਲੋੜ ਨਹੀਂ, ਇੱਥੋਂ ਹੀ ਬੰਦ ਹੋ ਜਾਣੀ, ਇੱਥੋਂ ਹੀ ਸਾਰੇ ਕੁਝ ਚੱਲਣਾ।
ਮੋਟਰਾਂ ਵੀ ਕਾਫੀ ਪਈਆਂ ਬਾਈ।
ਹਾਂਜੀ, ਇਹ ਆਪਣੇ ਕੋਲ ਮੋਟਰਾਂ ਪਈਆਂ ਜੀ।
ਅੱਛਾ।
ਇਹ ਮੋਟਰਾਂ ਜਿਵੇਂ ਸੈਲਰਾਂ ਦੇ ਵਿੱਚ ਲੱਗਦੀਆਂ ਨੇ ਜਾਂ ਜਿਵੇਂ ਖਰਾਦ ਵਾਲਿਆਂ ਦੇ ਮਿਸਤਰੀਆਂ ਦੇ ਲੱਗਦੀਆਂ ਨੇ ਜਾਂ ਕੋਈ ਡੈਰੀਆਂ ਹੁੰਦੀਆਂ ਨੇ, ਸਾਰੇ ਕਿਤੇ ਲੱਗਦੀਆਂ ਨੇ ਜੀ ਇਹ। ਇੱਕ ਪਾਵਰ ਤੋਂ ਲੈ ਕੇ 100 ਕਿਲੋ ਵਾਟ ਤੱਕ ਦੀ ਆਪਣੇ ਕੋਲ ਮੋਟਰ ਪਈ ਹੈ।
ਇੱਕ ਪਾਵਰ ਤੋਂ ਲੈ ਕੇ 100 ਤੱਕ ਦੀ ਮੋਟਰ ਪਈ ਆ।
ਸਾਰੀ ਮੋਟਰ।
ਸੈਕੰਡ ਹੈਂਡ ਮੋਟਰਾਂ?
Second hand motor.
Second hand ਮੋਟਰਾਂ ਤੇ ਤੁਸੀਂ ਖਰੀਦ ਵੀ ਲਓ, ਕੱਟ ਕਟਾਈ ਵੀ ਹੋ ਜਾਂਦੀ।
ਜੇ ਕੋਈ ਉਸਨੇ ਵਿੱਚ ਦੇ ਕੇ ਵੱਡੀ ਮੋਟਰ ਲੈਣੀ ਆ, ਆਪਾਂ ਉਹ ਵੀ ਲੈ ਲਾਂਗੇ।
ਜੇ ਤੁਹਾਡੇ ਕੋਲ ਕੋਈ ਪੁਰਾਣੀ ਹਾਂ, ਜੇ ਤੁਹਾਡੇ ਕੋਲ ਕੋਈ ਪੁਰਾਣੀ ਮੋਟਰ ਪਈ ਆ, ਉਹ ਕਟਾ ਕੇ ਨਵੀਂ ਲੈ ਕੇ ਜਾਣੀ ਆ ਜਾਂ ਤੁਸੀਂ ਮੋਟਰ ਬਣਾਉਣੀ ਆ, ਤਾਂ ਬਾਈ ਕੋਲੇ ਆ ਜਾਓ, ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ।
ਬੈਂਡਿੰਗ ਕਰਾਉਣੀ ਉਹ ਵੀ।
ਅੱਗੇ ਬਾਈ ਟਰਾਂਸਫਾਰਮਰ ਦੀ ਗੱਲ ਕਰਦੇ ਹਾਂ ਆਪਾਂ, ਉਹ ਕਿੰਨੀ ਪਾਵਰ ਦੇ ਆ ਤੇ ਉਹ ਕਾਹਦੇ ਲਈ ਤੁਹਾਡੇ ਕੋਲੇ?
ਇਹ ਟਰਾਂਸਫਾਰਮਰ ਜਿਹੜੇ ਜੀ, ਇਹ ਆਪਾਂ ਰਿਪੇਅਰ ਕਰਦੇ ਹਾਂ ਜੀ ਟਰਾਂਸਫਾਰਮਰ।
ਅੱਛਾ, ਰਿਪੇਅਰ ਕਰਦੇ ਆ।
ਹਾਂ, ਰਿਪੇਅਰ ਕਰਦੇ ਹਾਂ ਜੀ।
ਠੀਕ ਆ।
5 ਕਿਲੋ ਵਾਟ ਤੋਂ ਲੈ ਕੇ 200 300 ਕਿਲੋ ਵਾਟ ਤੱਕ ਜਿੰਨਾ ਮਰਜ਼ੀ ਵੱਡਾ ਹੋਵੇ।
ਮਤਲਬ ਜਿਵੇਂ ਕਲੋਨੀਆਂ ਦੇ ਵੱਡੇ ਵੱਡੇ ਲੋਡ ਹੋ ਜਾਂਦੇ ਆ।
ਸੈਲਰਾਂ ਦੇ ਵਿੱਚ, ਹਾਂਜੀ, ਜਿਹੜੇ ਟਰਾਂਸਫਾਰਮਰ ਲੱਗਦੇ ਨੇ, ਉਹਨਾਂ ਨੂੰ ਆਪਾਂ ਰਿਪੇਅਰ ਕਰਦੇ ਹਾਂ ਜੀ।
ਮਤਲਬ ਕਿੰਨੀ ਵੀ ਮਰਜ਼ੀ ਪਾਵਰ ਦਾ ਹੋਵੇ।
ਕਿੰਨੀ ਮਰਜ਼ੀ ਪਾਵਰ ਦਾ ਹੋਵੇ ਜੀ, ਹਾਂ।
ਠੀਕ ਹੈ ਜੀ।
ਹਰ ਤਰ੍ਹਾਂ ਦਾ ਆਪਾਂ ਰਿਪੇਅਰ ਕਰਕੇ ਦੇਵਾਂਗੇ।
ਹਰ ਤਰ੍ਹਾਂ ਦਾ ਆਪਾਂ ਰਿਪੇਅਰ ਕਰਕੇ ਦੇਵਾਂਗੇ। ਤਾਂ ਉਸ ਤੋਂ ਬਿਨਾਂ ਬਾਈ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਗੱਲ ਆ, ਕੋਈ ਕਸਟਮਰ ਨੂੰ ਜਾਂ ਕਿਸੇ ਭਰਾਵਾਂ ਨੂੰ ਕਹਿਣੀ ਹੋਵੇ ਤਾਂ ਉਹ ਦੱਸਿਓ ਜ਼ਰੂਰ।
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਆ ਕੇ ਰੇਟ ਪਤਾ ਕਰੋ, ਮਿਲੋ ਇੱਥੇ ਤੇ ਰੇਟ ਪਤਾ ਕਰਕੇ ਸਾਡੇ ਨਾਲ।
ਰੇਟ, ਹਾਂ, ਰੇਟ ਆਸੇ-ਪਾਸੇ ਟਰਾਈ ਮਾਰ ਕੇ ਆ ਜਾਓ, ਇੱਥੇ ਬਾਅਦ ਚ ਪਤਾ ਲੈ ਲਿਓ।
ਹਾਂਜੀ, ਹਾਂ।
ਇੱਥੋਂ ਬਾਅਦ ਚ ਪਤਾ ਲੈ ਲਿਓ। ਜੇ ਤੁਹਾਨੂੰ ਸਸਤਾ ਲੱਗਿਆ ਜਿਵੇਂ ਬਾਈ ਦੇ ਕਹਿਣ ਤੇ ਆ, ਬਾਕੀ ਜਿਹੜੀ ਚੀਜ਼ ਤਸੱਲੀ ਵਾਲੀ ਬਾਈ ਦੇਣਗੇ ਤੁਹਾਨੂੰ, ਉਹ ਜੋ ਕਹਿਣਗੇ ਉਹੀ ਮਿਲੂਗਾ।
ਹਾਂਜੀ, ਜੋ ਕਹਾਂਗੇ ਉਹੀ ਮਿਲੂ।
ਹਾਂ, ਇਹ ਨਹੀਂ ਹੈਗਾ ਵੀ ਯਾਰ ਇੱਕ ਵਾਰੀ ਚੀਜ਼ ਦੇ ਦਿੱਤੀ। ਤੇ ਬਾਈ ਨੇ ਪਹਿਲਾਂ ਮੈਂ ਅੰਦਰ ਫੋਟੋ ਦੇਖ ਕੇ ਆਇਆ ਬਾਈ, ਕਿਹੜੇ ਸਾਲ ਦੀ ਸੀਗੀ ਉਹ?
ਉਹ ਤਾਂ 1992 ਦੀ ਹੈ ਜੀ।
1992 ਦੀ ਹੈ ਬਾਈ, ਪੁਰਾਣਾ ਹੰਡਿਆ ਹੋਇਆ, ਮੈਨੂੰ ਲੱਗਦਾ ਜੰਮੇ ਪਲੇ ਸਾਰੇ ਇੱਥੋਂ ਹੀ ਹਨਾ।
ਹਾਂਜੀ ਹਾਂਜੀ।
ਬਹੁਤ ਤਰ੍ਹਾਂ ਦੇ ਇਹ ਵੀ ਜਨਰੇਸ਼ਨ ਦੇਖ ਲਈਆਂ, ਜਨਰੇਟਰਾਂ ਦੀਆਂ ਦੇਖ ਲਈਆਂ, ਮੋਟਰਾਂ ਦੀਆਂ ਦੇਖ ਲਈਆਂ ਅਲੱਗ-ਅਲੱਗ, ਤੇ ਹਰ ਇੱਕ ਤਰ੍ਹਾਂ ਦਾ ਬਾਈ ਪੂਰਾ ਮਾਹਰ ਆ, ਡਾਕਟਰ ਆ। ਤੇ ਜੇ ਤੁਸੀਂ ਆਪਦੇ ਲੈਵਲ ਤੇ ਤਿਆਰ ਕਰਾਉਣਾ, ਉਹ ਵੀ ਕਰ ਦੇਣਗੇ। ਤੇ ਬਾਈ ਕੀ ਬਾਈ ਕੋਲੇ ਆ ਜਿਹੜੇ ਤਿਆਰ ਹੋਏ ਹੋਏ ਆ, ਇਹ ਵੀ ਤੁਹਾਨੂੰ ਮਿਲ ਜਾਣਗੇ ਜੀ।